ਔਰ ਸਾਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰਿਸ਼ਟੀਕਰਤਾ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ, ਉਹਨਾਂ ਦਾ ਅ, ਪ੍ਰਗਟ ਦਿਵਸ ਮਨਾਇਆ ਜਾ ਰਿਹਾ ਜੀ। ਔਰ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ, ਦਿੱਲੀ, ਬੰਬੇ, ਕਲਕੱਤੇ, ਹਰ ਜਗ੍ਹਾ, all over India, all over world।
ਤੁਸੀਂ ਦੇਖ ਰਹੇ ਹੋ Azad Lok Channel ਔਰ ਮੈਂ ਹਾਂ ਤੁਹਾਡਾ ਦੋਸਤ ਰਕੇਸ਼ ਲੱਕੀ। ਅੱਜ ਸਾਡੇ ਨਾਲ ਜੁੜੇ ਨੇ ਪੰਜਾਬ ਦੇ ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ ਮਾਸਟਰ ਸਲੀਮ ਜੀ ਔਰ ਉਹ ਆਪਣੇ ਸਰੋਤਿਆਂ ਨੂੰ ਵਾਲਮੀਕ ਪ੍ਰਗਟ ਦਿਵਸ ਦੀਆਂ ਵਧਾਈਆਂ ਦੇਣੀਆਂ ਚਾਹੁੰਦੇ ਨੇ। ਮਾਸਟਰ ਸਲੀਮ ਜੀ, ਹਾਂਜੀ।
ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੀ ਅ, Azad Lok Channel ਦਾ ਤੇ ਬੜਾ ਸ਼ੁਕਰਗੁਜ਼ਾਰ ਹਾਂ ਭਾਜੀ ਤੁਹਾਡਾ ਵੀ ਤੇ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਆਪਣੇ ਵੱਡੇ ਭਾਜੀ ਜਨਾਬ ਕੁਮਾਰ ਦਰਸ਼ਨ ਸਾਹਿਬ ਦਾ, ਅ, ਜਿਹੜੇ ਕਿ ਬਹੁਤ ਸਾਰਾ ਪਿਆਰ ਆਸ਼ੀਰਵਾਦ ਦਿੰਦੇ ਨੇ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰਿਸ਼ਟੀਕਰਤਾ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ, ਉਹਨਾਂ ਦਾ ਅ, ਪ੍ਰਗਟ ਦਿਵਸ ਮਨਾਇਆ ਜਾ ਰਿਹਾ ਜੀ। ਔਰ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ, ਦਿੱਲੀ, ਬੰਬੇ, ਕਲਕੱਤੇ, ਹਰ ਜਗ੍ਹਾ, all over India, all over world, all over world, ਜਿੱਥੇ ਜਿੱਥੇ ਸਾਡੀ ਕੌਮ ਰਹਿੰਦੀ ਹੈ, ਜਿੱਥੇ ਜਿੱਥੇ ਅ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਨੇ, ਜਿੱਥੇ ਜਿੱਥੇ ਪ੍ਰਭੂ ਵਾਲਮੀਕੀ ਮਹਾਰਾਜ ਨੂੰ ਪਿਆਰ ਕਰਨ ਵਾਲੇ ਨੇ, ਉਹ ਸਾਰੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਹੈ, ਉਹ ਬਹੁਤ ਹੀ ਸ਼ਰਧਾ ਨਾਲ ਮਨਾਉਂਦੇ ਨੇ। ਸੋ ਅਸੀਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਉਹਨਾਂ ਦੇ ਕਦਮਾਂ 'ਚ, ਅ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੇ ਚਰਨਾਂ 'ਚ ਅਸੀਂ ਆਪਣਾ ਇੱਕ ਨਵਾਂ ਭਜਨ ਰਿਲੀਜ਼ ਕੀਤਾ ਹੈ ਜੀ, ਪ੍ਰਭੂ ਵਾਲਮੀਕੀ। ਔਰ ਮੈਨੂੰ ਅ, ਬੜੀ ਖੁਸ਼ੀ ਹੈ ਕਿ ਇਹਦੇ ਵਿੱਚ ਮੇਰੇ ਨਾਲ ਮੇਰੇ ਛੋਟੇ ਬ੍ਰਦਰ ਤੇਜੀ ਸ਼ਾਹ ਕੋਟੀ ਨੇ ਵੀ ਗਾਇਆ ਹੈ। ਔਰ ਸਾਡੇ ਬਹੁਤ ਹੀ ਪਿਆਰੇ ਅ, ਰਿੱਕੀ ਤੇਜੀ ਸਾਹਿਬ, ਉਹ ਵੀ ਇੱਥੇ ਨੇ, ਮਿਲਾਉਂਦੇ ਤੁਹਾਨੂੰ। ਰਿੱਕੀ ਜੀ, ਇੱਧਰ ਆਓ ਜਰਾ। ਸਾਡੇ ਰਿੱਕੀ ਤੇਜੀ ਸਾਹਿਬ ਦੀ ਕੰਪਨੀ 'ਚ ਇਹ ਭਜਨ ਰਿਲੀਜ਼ ਹੋਣ ਜਾ ਰਿਹਾ ਹੈ ਔਰ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਬੜਾ ਬੜਾ ਉਪਰਾਲਾ ਕੀਤਾ ਹੈ, ਬਹੁਤ ਅ, ਵੱਡੇ ਬਜਟ ਦਾ ਵੀਡੀਓ ਬਣਾਇਆ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਫਿਲਮਾਇਆ ਗਿਆ। ਕਰਨ ਬਰਾੜ ਸਾਹਿਬ ਡਾਇਰੈਕਟਰ ਨੇ ਤੇ ਸਾਡੀ ਕੰਪਨੀ
Music music cine music cine devotional.
music music cine Music cine devotional ਵਿੱਚ ਇਹ ਭਜਨ ਰਿਲੀਜ਼ ਹੋ ਰਿਹਾ ਜੀ, ਪ੍ਰਭੂ ਵਾਲਮੀਕੀ। ਔਰ ਰਿੱਕੀ ਮੇਰਾ ਅ, ਭਾਣਜਾ ਵੀ ਹੈ ਪਰ ਸਾਡਾ ਬੌਸ ਵੀ ਹੈ, ਕਿਉਂਕਿ ਇਹਦੀ ਕੰਪਨੀ 'ਚ ਸਾਡਾ ਭਜਨ ਰਿਲੀਜ਼ ਹੋ ਰਿਹਾ। ਔਰ ਅ, ਦਰਸ਼ਨ ਭਾਈ ਦੇ ਆਸ਼ੀਰਵਾਦ ਸਦਕਾ, ਪ੍ਰਭੂ ਵਾਲਮੀਕੀ ਮਹਾਰਾਜ ਦੇ ਅ, ਆਸ਼ੀਰਵਾਦ ਸਦਕਾ ਇਹ ਭਜਨ ਅਸੀਂ ਰਿਲੀਜ਼ ਕਰ ਰਹੇ ਹਾਂ। ਜਲਦੀ, ਬਹੁਤ ਜਲਦੀ, ਅ, ਬਹੁਤ ਹੀ ਜਲਦੀ, ਕੱਲ ਪਰਸੋਂ ਦੇ ਵਿੱਚ ਵਿੱਚ ਇਹ ਭਜਨ ਰਿਲੀਜ਼ ਹੋ ਜਾਏਗਾ। ਤੁਸੀਂ ਸਾਰਿਆਂ ਨੇ ਸਾਡਾ ਚੈਨਲ ਜਿਹੜਾ ਅ, ਉਹ ਵੀ ਸਬਸਕ੍ਰਾਈਬ ਕਰਨਾ ਹੈ ਤੇ ਭਜਨ ਨੂੰ ਵੀ ਵੱਧ ਤੋਂ ਵੱਧ ਅ, ਅ, ਹੁੰਗਾਰਾ ਦੇਣਾ। ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।